ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਵੀਡੀਓ ਪਾਉਣੀ ਆ ਬਈ ਕਣਕ ਦੇ ਬੀਜ ਦੀ। ਤੇ ਆ ਬਾਈਆਂ ਨੇ ਕਣਕ ਦਾ ਬੀਜ ਲਿਆਂਦਾ ਗਾ ਪਾਸਲੇ ਪਿੰਡੋਂ। ਤੇ ਇਹ ਕਹਿੰਦੇ ਵੀ ਵੱਡੀ ਬੱਲੀ ਵਾਲੇ ਨਾਮ ਦੇ ਨਾਲ ਮਸ਼ਹੂਰ ਹੈ। ਤੇ ਬਾਕੀ ਆਪਾਂ ਇਹਨਾਂ ਨਾਲ ਤੁਹਾਡੀ ਗੱਲ ਕਰਾਉਣੇ ਆ ਵੀ ਕਿੱਥੋਂ ਬੀਜ ਲਿਆਂਦਾ, ਵੀ ਕਿੰਨਾ ਇਹਦਾ ਝਾੜ ਆ, ਸਾਰੀ ਗੱਲਬਾਤ ਤੁਹਾਨੂੰ ਬਾਈਆਂ ਨਾਲ ਕਰਾਉਣੇ ਆ। ਤੇ ਆਜੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ?
ਹਾਂਜੀ, ਹਾਂਜੀ।
ਇਹ ਬੀਜ ਦਾ ਨਾਮ ਕੀ ਆ ਬਾਈ?
ਇਹ ਬੀਜ ਦਾ ਨਾਂ ਤਾਂ ਵੀਰੇ ਸਾਨੂੰ ਵੀ ਕੋਈ ਦੱਸਿਆ ਨਹੀਂ, ਵੱਡੀ ਬੱਲੀ ਦੇ ਨਾਂ ਤੇ ਕਹਿ ਕੇ ਦਿੱਤਾ ਗਾ।
ਅੱਛਾ, ਵੱਡੀ ਬੱਲੀ ਦੇ ਨਾਂ ਤੇ।
ਹਾਂ, ਕਿ ਵੱਡੀ ਬੱਲੀ ਆ, ਤੁਸੀਂ ਆਹ ਬੱਲੀ ਦੇਖ ਸਕਦੇ ਹੋ, ਇੱਥੋਂ ਤੋੜੀ ਆ, ਤੁਹਾਨੂੰ ਹੋਰ ਤੋੜ ਕੇ ਦਿਖਾਣੇ ਆ। ਬੱਲੀ ਦੇਖੋ ਵੀਰੇ। ਤੇ ਆਹ ਨਾਲ ਆਪਣੇ ਆਹ ਇੱਥੇ ਹੋਰ ਖੜੀ ਆ ਕਣਕ, ਆਹ ਬੱਲੀ।
ਹਾਂ।
ਆਹ ਦੇਖ ਲਓ ਬੱਲੀ ਤੇ ਇਹਦੇ 'ਚ ਕਿੰਨਾ ਫਰਕ
ਨਾਲ ਲਾਈਂ ਇੱਥੇ
ਦੇਖੋ ਜੀ।
ਨਾਲ ਬੱਲੀ ਦੇਖੋ, ਬੱਲੀ ਦਾ ਫਰਕ ਹੀ ਦੇਖ ਲਓ ਤੁਸੀਂ ਆਪ ਹੀ। ਹਾਂ। ਵੱਡੀ ਬੱਲੀ ਦੇ ਨਾਂ ਤੇ ਮਸ਼ਹੂਰ ਆ ਇਹ।
ਤੇ ਇਹ ਕਿੱਥੋਂ ਲਿਆਂਦਾ ਸੀ ਬਾਈ?
ਇਹ ਵੀਰੇ ਰਿਸ਼ਤੇਦਾਰੀ ਚੋਂ ਮੰਗਾਇਆ ਸੀ ਖਾਸੀ ਦੂਰੋਂ।
ਠੀਕ ਹੈ, ਠੀਕ ਹੈ। ਤੇ ਇਹ ਆਪਣਾ ਕਿੰਨੇ ਕੁ ਦਿਨ ਲੈ ਜਾਂਦਾ ਇਹ?
ਇਹ 120 ਤੋਂ 130 ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਗਿਆ ਵੀਰੇ। ਮੰਨਿਆ 11 ਨਵੰਬਰ ਨੂੰ ਬੀਜੀ ਤੀ, ਅੱਜ 16 ਅਪ੍ਰੈਲ ਹੋ ਗਈ।
ਅੱਛਾ, ਅੱਜ ਵੱਢਣੀ ਹੈ ਇਹ?
ਹਾਂ, ਅੱਜ ਵੱਢਣੀ ਆ।
ਠੀਕ ਹੈ, ਤੇ ਇਹ ਬੱਲੀ ਦੇ ਵਿੱਚ ਤੁਸੀਂ ਨੇ ਦਾਣੇ ਦੂਣੇ ਗਿਣੇ ਹੋਣਗੇ ਬਾਈ?
144, 149।
ਅੱਛਾ, ਅੱਛਾ।
145 ਇੱਥੇ ਤੱਕ ਹੀ ਨਿਕਲੇ ਨੇ, ਆਪਾਂ ਗਿਣ ਕੇ ਹਾਂ, 140 ਪਲੱਸ ਹੈਗੇ।
140 ਤੋਂ ਪਲੱਸ ਮਤਲਬ?
ਤੁਸੀਂ ਐ ਮੰਨ ਲਓ ਕੋਈ ਪੰਜ ਸੱਤ ਜੇ ਮਾਂਜੂ ਨਿਕਲਦੇ ਨੇ, 130 ਤਾਂ ਤਾਂ ਵੀ ਪੱਕੇ ਨੇ।
ਠੀਕ ਹੈ, ਠੀਕ ਹੈ ਬਾਈ। ਤੇ ਇਹ ਜਿੱਥੋਂ ਲਿਆਂਦਾ ਸੀ, ਕੀ ਕਹਿ ਕੇ ਦਿੱਤਾ ਸੀ ਵੀ ਕਿੰਨਾ ਝਾੜ ਨਿਕਲੂਗਾ ਤਕਰੀਬਨ?
75 ਤੋਂ ਤਾਂ ਪਲੱਸ ਹੀ ਰਹਿੰਦਾ, ਕਿਤੇ 85 ਤੋਂ ਘਟਿਆ ਨਹੀਂ। 75, 80, 85, ਹਾਂ, ਬਸ ਇੱਥੇ ਤੱਕ ਹੀ ਰਹਿੰਦਾ।
75 ਤੋਂ, ਵੀ 75 ਤੋਂ ਘੱਟ ਹੈ ਨਹੀਂ?
ਹਾਂ, 75 ਤੋਂ ਘੱਟ ਨਹੀਂ ਹੈਗਾ ਜਮਾਂ ਵੀ। ਤੂੜੀ ਫੁੱਲ ਹੁੰਦੀ ਆ।
ਠੀਕ ਹੈ, ਠੀਕ ਹੈ।
ਖਾਣ ਚ ਵਧੀਆ।
ਖਾਣ ਚ ਵਧੀਆ ਫੁੱਲ ਆ ਬਾਈ।
ਠੀਕ ਹੈ ਬਾਈ। ਤੇ ਆਪਦਾ ਪਿੰਡ ਪਤਾ ਵੀ ਦੱਸ ਦਿਓ ਬਾਈ ਸਾਰਾ, ਨੰਬਰ।
ਸ਼ੇਰੋਂ।
ਠੀਕ ਹੈ, ਨਾਮ?
ਨਾਮ ਨਵਦੀਪ, ਸਨ ਆਫ ਜਗਦੇਵ ਸਿੰਘ ਖੰਗੂੜਾ।
ਠੀਕ ਹੈ।
ਤੇ ਮੋਬਾਈਲ ਨੰਬਰ ਆਪਣਾ 97802 60333। ਇੱਕ ਵਾਰੀ ਹੋਰ ਰਿਪੀਟ ਕਰਦਾ ਬਾਈ, 97802 60333। ਜੇ ਕਿਸੇ ਨੇ ਲੈਣਾ ਤਾਂ ਸੰਪਰਕ ਕਰ ਸਕਦਾ, ਅੱਜ ਵੱਢ ਲਾਂਗੇ। ਤੇ ਆਪਦਾ ਜੇ ਕਿਸੇ ਨੇ ਬੁੱਕ ਕਰਾਉਣੀ ਆ, ਬੁੱਕ ਵੀ ਕਰਾ ਸਕਦਾ ਹੈਗਾ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਪਿੰਡ ਸ਼ੇਰੋਂ ਆ ਬਾਈਆਂ ਦਾ, ਆਪਣਾ ਪਿੰਡ ਹੀ ਆ, ਜ਼ਿਲ੍ਹਾ ਸੰਗਰੂਰ ਆ। ਤੇ ਨੰਬਰ ਮੁੰਡੇ ਨੇ ਦੱਸਤਾ, ਜੇ ਕਿਸੇ ਨੇ ਇਹ ਬੀਜ ਲੈਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਬਾਕੀ ਆਪਾਂ ਸਕਰੀਨ ਦੇ ਉੱਤੇ ਨੰਬਰ ਵੀ ਚਲਾਵਾਂਗੇ ਤੇ ਬੱਲੀ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦੇ ਆ।
ਦੇਖ ਲਓ ਬਾਈ, ਬੱਲੀ ਕਿਹੜੀ ਮਰਜ਼ੀ ਤੋੜ ਲਓ।
ਹਾਂ, ਬਾਕੀ ਦੇਖ ਲਓ।
ਬੱਲੀ ਦੇਖੋ।
ਤੇ ਆਹ ਬੱਲੀ ਦੇ ਬਰਾਬਰ ਤਾਂ ਕੁਝ ਵੀ ਨਹੀਂ ਮਤਲਬ।
ਆਹ ਦੇਖੋ, ਆਹ ਨਾਲ ਲਵੇ ਵਾਹਣ ਚੋਂ ਤੋੜੀ।
ਇਹ ਆਹ ਦੇਖੋ। ਤੇ ਹਾਂ, ਇਹ ਮੇਰਾ ਖਿਆਲ ਆ ਦੋ ਤਿੰਨ ਬੱਲੀਆਂ ਇੱਕ ਬੱਲੀ ਦੇ ਬਰਾਬਰ ਚੜ੍ਹ ਜਾਣਗੀਆਂ।
ਅੱਧ ਦਾ ਫਰਕ ਹੈ।
ਤੇ ਬਾਕੀ ਰੇਹ ਰੂ ਵੀ ਸਾਰਾ ਉਹੀ ਪੈਂਦਾ, ਕੋਈ ਐ ਨਹੀਂ ਹੈ ਕੋਈ ਪਾਣੀ ਘੱਟ ਵੱਧ ਲੱਗਦਾ, ਉਹੀ ਦਿਨਾਂ 'ਚ ਬਰੋਬਰ ਸਾਰਿਆਂ ਦੇ ਆ ਜੂਗੀ। ਕੋਈ ਇਹੀ ਗੱਲ ਨਹੀਂ ਹੈਗੀ ਇਹ ਅੱਡ ਆਉਂਦੀ ਹੈਗੀ।
ਤੂੜੀ ਵੀ ਬਾਈ ਕਹਿੰਦੇ ਫੁੱਲ ਬਣਦੀ ਹੈ, ਇਹੋ ਜਿਹੀ ਗੱਲ ਨਹੀਂ। ਤੇ ਦੇਖਣ ਨੂੰ ਵੀ ਕਣਕ ਪਤੀ ਲੱਗਦਾ ਯਾਰ, ਆਹ ਦੇਖੋ, ਇੱਕ ਤਾਂ ਐ ਹੁੰਦਾ ਵੀ ਉਹਨਾਂ ਨੇ ਵੱਡੀ ਬੱਲੀ ਨਾ ਤੋੜ ਰੱਖੀ ਹੋਈ ਆ, ਦੇਖੋ, ਹੈ ਨਾ, ਵੀ ਛਾਂਟ ਕੇ ਤੋੜੇ ਉਹਨਾਂ ਨੇ, ਆਹ ਦੇਖੋ।
ਛੋਟੀ ਤੋਂ ਛੋਟੀ ਜੇ ਜਮਾਂ ਬੱਲੀ ਦਿਖਾਈਏ ਨਾ, ਆ ਵੀ ਮੰਨ ਲਓ ਉਹਦੇ ਨਾਲੋਂ ਤਾਂ ਵੀ ਵੱਡੀ ਆ, ਸਾਰਿਆਂ ਨਾਲੋਂ ਛੋਟੀ ਬੱਲੀ ਆ ਇਹਦੇ ਵਿੱਚ, ਐਂ ਲਾ ਲਓ।
ਇਹ ਸਾਰੀਆਂ ਦਾ ਇੱਕੋ ਜਿਹੀ ਉਹ ਆ।
ਹਾਂ, ਆਹ ਬੱਲੀਆਂ ਤੁਸੀਂ
ਤੇ ਕਰ ਲਿਓ ਸੰਪਰਕ ਬਾਈ ਜੇ ਕਿਸੇ ਨੂੰ ਲੋੜ ਹੋਵੇ ਬੀਜ ਦੀ। ਪਿੰਡ ਸ਼ੇਰੋਂ, ਜ਼ਿਲ੍ਹਾ ਸੰਗਰੂਰ, ਨੰਬਰ ਤੁਹਾਨੂੰ ਸਕਰੀਨ ਤੇ ਚਲਾ ਦਾਂਗੇ। ਤੇ ਬਹੁਤ ਬਹੁਤ ਧੰਨਵਾਦ ਬਾਈ। ਓਕੇ ਬਾਈ।